ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਡਲੀਰੀ। ਡਲੀਰੀ ਪਿੰਡ ਦੋਸਤੋ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਵਾਂ ਪਿੰਡ ਬਿਲਕੁਲ ਲਾਗੇ ਆ। ਕਲਸੀਆਂ, ਡੱਲ, ਮਾੜੀ, ਉਦੋਂ ਕੇ ਮਾੜੀ, ਮੇਘਾ, ਇਹ ਪਿੰਡ ਜਿਹੜੇ ਦੋਸਤੋ ਥੋੜ੍ਹੀ ਥੋੜ੍ਹੀ ਦੂਰੀ ਤੇ ਆ। ਠੀਕ ਆ ਜੀ। ਮੁਗਲ ਚੱਕ ਇੱਕ ਪਾਸੇ ਖਾਲੜੇ ਦੀ ਦੂਰੀ ਦੀ ਗੱਲ ਕਰ ਲਈਏ, ਬਿਲਕੁਲ ਨਜ਼ਦੀਕ ਖਾਲੜਾ ਹੈਗਾ। ਭਿੱਖੀਵਿੰਡ ਤੋਂ ਕੋਈ ਦੋਸਤੋ ਦਸ ਗਿਆਰਾਂ ਬਾਰਾਂ ਕਿਲੋਮੀਟਰ ਦੀ ਦੂਰੀ ਆ ਪਿੰਡ ਡਲੀਰੀ ਵਾਂ ਦੀ। ਸੋ ਵਿਜ਼ਿਟ ਤੁਸੀਂ ਪਿੰਡ ਡਲੀਰੀ ਕਰਨੀ ਹੈਗੀ ਆ। ਵੀਰ ਹਰਦੇਵ ਸਿੰਘ ਦੇ ਕੋਲੇ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕੰਮ ਆ, ਵੈਸੇ ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ। ਬਾਕੀ ਅੱਜ ਇਸ ਵੀਡੀਓ ਦੇ ਵਿੱਚ ਦੋ ਨਗ ਜਿਹੜੇ ਆ ਬਿਲਕੁਲ ਵਿਕਰੀ ਵਾਲੇ ਪਸ਼ੂ ਆ, ਸੇਲ ਪਰਚੇਜ ਵਾਲੇ ਆ, ਤੇ ਤਿੰਨ ਪਸ਼ੂ ਜਿਹੜੇ ਆ ਬਿਲਕੁਲ ਘਰੋਂ ਸੇਲ ਕਰਦਾ ਵੀਰ, ਜਿਨ੍ਹਾਂ ਦੇ ਵਿੱਚੋਂ ਇੱਕ ਕਾਫੀ ਵਧੀਆ ਵੱਡੇ ਕੱਦ ਬੁੱਤ ਵਾਲੀ ਵਹਿੜ ਤੁਹਾਨੂੰ ਦਿਖਾਵਾਂਗੇ। ਚੰਗੀ ਮਿਲਕਿੰਗ ਵੀਰ ਦੱਸ ਰਿਹਾ ਵੀ ਚੰਗੀ ਮਿਲਕਿੰਗ ਰਿਕਾਰਡ ਹੈਗਾ ਆ ਇਸ ਦਾ ਪਿਛਲੇ ਸੂਬਿਆਂ ਦਾ। ਇਸ ਵਾਰ ਵੀ ਬਿਲਕੁਲ ਤਾਜ਼ੀ ਸੂਈ ਆ, ਪੂਰੀ ਗੱਲਬਾਤ ਕਰ ਲਾਂਗੇ। ਇੱਕ ਸੈਕਿੰਡ ਨੰਬਰ ਤੇ ਵਹਿੜ ਸੂਈ ਆ, ਠੀਕ ਆ ਜੀ। ਸੂਣੀ ਹਜੇ ਡੇਢ ਕੁ ਮਹੀਨਾ, ਕੋਈ ਚਾਲੀ ਕੁ ਦਿਨ ਹਜੇ ਬਾਕੀ ਹੈ ਸੂਣ ਦੇ ਵਿੱਚ। ਇੱਕ ਮੀਣੀ ਮੱਝ ਦਿਖਾ ਦਾਂਗੇ ਦੋਸਤੋ, ਨੀਲੀ ਦੇ ਵਿੱਚ ਪੈਂਦੀ ਆ। ਸੋ ਪੂਰੀ ਗੱਲਬਾਤ ਕਰ ਲਾਂਗੇ। ਪੰਜ ਨਗ ਨੇ ਟੋਟਲ, ਪੰਜ ਪਸ਼ੂ ਆ। ਪੰਜਾਂ ਦੀ ਡਿਟੇਲ ਆਪਾਂ ਬਿਲਕੁਲ ਸਟੈਪ ਬਾਏ ਸਟੈਪ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ, ਠੀਕ ਹੈ ਜੀ।
ਬੰ ਗਾੜੀ ਨਾ।
ਤੇ ਆਜੋ ਕਰਦੇ ਹਾਂ ਗੱਲਬਾਤ। ਅੱਜ ਦੋਸਤੋ ਤਰੀਕ ਤੁਸੀਂ ਜ਼ਰੂਰ ਨੋਟ ਕਰ ਲਓ, ਇਕੱਤੀ ਅਕਤੂਬਰ ਆ, ਟਾਈਮ ਕੋਈ ਢਾਈ ਵਜੇ ਦੁਪਹਿਰ ਦਾ ਸਮਾਂ ਹੈਗਾ। ਆਜੋ ਜੀ। ਸਭ ਤੋਂ ਪਹਿਲਾਂ ਵੀਰ ਹਰਦੇਵ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਠੀਕ ਠਾਕ ਜੀ? ਅੱਛਾ ਹਰਦੇਵ ਭਾਈ, ਜਿੱਦਾਂ ਆਪਾਂ ਜ਼ਿਕਰ ਕੀਤਾ ਪਸ਼ੂ ਅੱਜ ਅੱਧੇ ਆਪਣੇ ਘਰੋਂ ਸੇਲ ਕਰਦੇ ਪਏ ਆ, ਅੱਧੇ ਵਿਕਰੀ ਵਾਲੇ ਆ।
ਹਾਂਜੀ ਹਾਂਜੀ।
ਇਹ ਪਸ਼ੂ ਜਿੰਨੇ ਆਪਣਾ ਵਹਿੜਾਂ ਦੋ ਦੇ ਇੱਕ ਮੀਣੀ ਮੱਝ ਦਿਖਾਈ ਆ, ਇਹ ਘਰੋਂ ਸੇਲ ਕਰਦੇ ਆ?
ਹਾਂਜੀ, ਘਰੋਂ ਆ ਜੀ। ਹਾਂਜੀ, ਘਰੋਂ ਤਿੰਨੇ ਸੇਲ ਕਰਦੇ ਘਰੋਂ ਜੀ।
ਠੀਕ ਆ ਜੀ। ਚਲੋ ਫਿਰ ਇਹਨਾਂ ਦਾ ਕੋਈ ਦੁੱਧ ਰਿਕਾਰਡ, ਕੋਈ ਪਿਛਲੇ ਸੂਬਿਆਂ ਦਾ ਆਪਾਂ ਨੂੰ ਸਾਰਾ ਪਤਾ ਹੋਊਗਾ ਗੱਲਬਾਤ।
ਇਹਦਾ ਜੀ ਤੀਹ ਬੱਤੀ ਲੀਟਰ ਚੋਇਆ ਵੈੜ ਦਾ ਜੀ। ਦੂਜੇ ਸੂਏ, ਹਾਂਜੀ, ਸੂਏ ਨੇ ਜੀ।
ਪਿਛਲੇ ਸੂਬਿਆਂ 'ਚ ਹੁਣ ਕਿੰਨਵਾਂ ਸੂਆ ਸੂਣ ਜਾ ਰਹੀ ਹੈ?
ਦੂਜੇ ਸੂਏ ਸੂਈ ਹੈ ਜੀ।
ਹੁਣ ਦੂਜੇ ਸੂਬੇ।
ਹਾਂਜੀ।
ਠੀਕ ਹੈ ਜੀ। ਦੂਜੇ ਸੂਬੇ ਦੋਸਤੋ ਹੁਣ ਸੂਈ ਆ, ਠੀਕ ਆ, ਤਾਜ਼ੀ ਸੂਈ ਆ। ਤੇ ਦਿਨ ਅੱਜ ਕਿੰਨਵਾਂ ਜੀ ਸੂਈ ਨੂੰ?
ਚੌਥਾ ਦਿਨ ਹੈ ਜੀ ਅੱਜ।
ਚੌਥਾ ਦਿਨ ਆ, ਠੀਕ ਆ।
ਹਾਂਜੀ, ਵੱਛੀ ਹੈ ਜੀ।
ਮਗਰ ਵੱਛੀ, ਮਗਰ ਵੱਛੀ ਆ, ਠੀਕ ਆ ਜੀ। ਬਿਲਕੁਲ ਬਰਾਊਨ ਕਾਫੀ ਕਲਰ ਦੇ ਵਿੱਚ ਮਗਰ ਫੀਮੇਲ ਕਾਫ ਆ, ਨਾੜੂ ਬਿਲਕੁਲ ਬੱਚੇ ਦੇ ਨਾਲ। ਆਹ ਦੇਖੋ, ਠੀਕ ਆ। ਸੋ ਡੱਬੀ ਵੈੜ ਆ, ਐਚ ਐਫ ਬਰੀਡ ਦੀ ਆ, ਫੁੱਲ ਵੱਡੀ ਹਾਈਟ ਕੱਦ ਆ। ਇੱਕ ਜ਼ਰੂਰ ਜਿਹੜਾ ਦੋਸਤੋ ਨੋਟ ਆਪਾਂ ਕਰਾ ਦਿੰਦੇ ਆ ਵੀ ਕੱਦ ਕਾਠ ਬਹੁਤੇ ਵੀਰਾਂ ਨੇ ਤੁਸੀਂ ਪੁੱਛਣਾ ਹੁੰਦਾ ਵੀ ਕੱਦ ਕਾਠ ਫੁੱਲ ਵੱਡੀ ਹਾਈਟ ਆ। ਸੋ ਵੱਡੇ ਆਰਡਰ ਕੁਆਲਿਟੀ ਦੇ ਵਿੱਚ ਆ। ਅੱਜ ਦੂਜਾ ਦਿਨ ਆ, ਤੀਜਾ ਦਿਨ ਆ, ਹੁਣ ਫਿਰ ਬੌਲੇ ਤੇ ਚੱਲਦੀ ਪਈ ਆ।
ਹਾਂਜੀ,
ਕਿੰਨਾ ਕੁ ਬੌਲਾ ਹਾਜ਼ਰ ਆ ਜੀ?
ਵੀਹ ਲੀਟਰ ਲਾਗੇ ਦੁੱਧ ਹੈਗਾ ਜੀ ਹੁਣ।
ਵੀਹ ਲੀਟਰ।
ਹਾਂਜੀ
ਠੀਕ ਹੈ ਜੀ। ਸਟਾਰਟਿੰਗ ਫਿਰ ਤਾਂ ਚੰਗੀ ਹੈ ਇਹਦੀ।
ਹਾਂਜੀ ਹਾਂਜੀ
ਤੇ ਦੁੱਧ ਮਤਲਬ ਕਿ ਤੀਹ ਤੋਂ ਪਲੱਸ ਹੀ ਚੱਲੀ ਹੈ ਪਹਿਲੇ ਸੂਬਿਆਂ 'ਚ।
ਹਾਂਜੀ ਹਾਂਜੀ।
ਪਹਿਲੇ ਸੂਬੇ ਇੱਕ ਸੂਆ ਸੂਈ ਹੈ ਪਿਛਲਾ, ਹੁਣ ਦੂਜਾ ਸੂਈ ਆ।
ਦੂਜਾ ਸੂਈ ਹੁਣ ਜੀ। ਹਾਂਜੀ
ਠੀਕ ਹੈ ਜੀ। ਜਵਾਬ ਪਸਮਾ ਚੰਗਾ ਚੌਂ ਥਣਾਂ ਦਾ ਜੀ।
ਹਾਂਜੀ ਹਾਂਜੀ, ਵਧੀਆ ਜੀ।
ਠੀਕ ਆ। ਤੇ ਹਰਦੇਵ ਭਾਈ ਨਾਲ ਦੀ ਨਾਲ ਖੋਲ ਕੇ ਤੋੜ ਕੇ ਦਿਖਾ ਦਈਏ। ਸੋ ਬਾਕੀ ਕੁਆਲਿਟੀ ਆ ਪੂਰੀ ਦੋਸਤੋ, ਠੀਕ ਆ। ਵੱਡੇ ਆਰਡਰ ਸਾਈਜ਼ ਵਿੱਚ ਆ। ਸਟਾਰਟਿੰਗ ਅੱਜ ਦੂਜੇ ਦਿਨ ਦੇ ਵਿੱਚ ਤੁਸੀਂ ਮੰਨ ਸਕਦੇ ਜੀ ਵੀ ਕੱਲ ਪਰਸੋਂ ਦੀ ਸੂਈ, ਅੱਜ ਦੂਜਾ ਦਿਨ, ਕੋਈ ਤੀਜਾ ਦਿਨ ਮੰਨ ਸਕਦਾ ਵੀਰ, ਦੂਜਾ ਦਿਨ ਹੀ ਆ ਵੈਸੇ। ਤੇ ਵੀਹ ਲੀਟਰ ਤੋਂ ਜਿਹੜਾ ਬੌਲਾ ਸਟਾਰਟ ਆ, ਠੀਕ ਆ। ਥਣ ਪੂਰਾ ਜਿਹੜਾ ਦੋਸਤੋ ਮੁੱਠੀ ਥਣ ਆ। ਹਵਾਨਾ ਜਿੰਨਾ ਕੁ ਅਗਾਂਹ ਨੂੰ ਆ ਓਨਾ ਕੁ ਪਿੱਛੇ ਨੂੰ ਜਿਹੜਾ ਤੁਹਾਨੂੰ ਨਜ਼ਰ ਆਊਗਾ, ਠੀਕ ਆ। ਆਹ ਦੇਖੋ,
ਆ ਜਾ, ਰਹਿਣ ਦੇ, ਆ ਜਾ ਮਾਂ।
ਆਹ ਦੇਖੋ ਜੀ। ਠੀਕ ਹੈ ਜੀ, ਬੰਨ ਲਓ ਜੀ। ਠੀਕ ਹੈ। ਸੋ ਥਣ ਭਾਂਡਾ ਜਿਹੜਾ ਦੋਸਤੋ ਕਾਫੀ ਸੋਹਣਾ, ਠੀਕ ਆ, ਮੁੱਠੀ ਥਣ, ਹੱਥੀ ਚਵਾਈ ਵਾਲਾ ਥਣ ਆ।
ਬਾਕੀ ਕੱਦ ਕਾਠ ਦੀ ਵਿਖਾ ਦਿਓ, ਮੰਨ ਲਓ ਆਪਣੇ ਜਿੱਡੀ ਆ ਜੀ।
ਨਹੀਂ, ਫੁੱਲ ਵੱਡੀ ਹਾਈਟ ਆ, ਆਪਾਂ ਪਹਿਲਾਂ ਭੈਣ ਭਰਾਵਾਂ ਨੂੰ ਦੱਸਤਾ ਵੀ ਫੁੱਲ ਵੱਡੇ ਕੱਦ ਦੀ ਆ।
ਹਾਂਜੀ ਹਾਂਜੀ।
ਹਰਦੇਵ ਭਾਈ, ਕਿੰਨਾ ਮੁੱਲ ਕਰਦੇ ਆ, ਡਿਮਾਂਡ ਕੀ ਇਹਦੀ?
ਪਚਾਸੀ ਹਜ਼ਾਰ ਭਾਈ ਕਰਦੇ ਜੀ।
ਕੋਈ ਮਾਨਤਾਨ ਕਿੰਨਾ ਕੁ ਹੋ ਜੂ ਖੁੱਲ ਕੇ?
ਤੁਸੀਂ ਦੱਸ ਦਿਓ, ਜਾਇਜ਼ ਜਾਇਜ਼ ਕਰ ਦਿਓ ਤੁਸੀਂ।
ਨਹੀਂ, ਮੈਂ ਨਾ ਵੀ ਤੁਸੀਂ ਆਪ ਹੀ ਦੱਸ ਦਿਓ, ਘਰ ਦੇ ਪਸ਼ੂ ਨਾ ਆਪਣੇ ਵੈਸੇ ਆ, ਆਪ ਹੀ ਦੱਸ ਦਿਓ ਤੁਸੀਂ, ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਬਾਕੀ ਅੱਗੋਂ ਕੋਈ ਭੈਣ ਭਰਾ ਲਾਵੇ, ਕੋਈ ਗੁੱਸੇ ਗਿਲੇ ਵਾਲੀ ਗੱਲ ਨਹੀਂ, ਕੋਈ ਆਪਦੀ ਸਮਝ ਨਾਲ ਲਾਵੇ।
ਨਹੀਂ, ਗੁੱਸਾ ਅਗਲਾ ਕੋਈ ਨਹੀਂ ਜੀ। ਹਾਂਜੀ ਹਾਂਜੀ
ਆਪਾਂ ਹਰ ਵਾਰ ਕਹਿੰਦੇ ਆ ਵੀ ਆਪਦੀ ਸਮਝ ਨਾਲ ਲਾਵੋ ਤੁਸੀਂ, ਠੀਕ ਆ ਜੀ।
ਹਾਂਜੀ
ਤੇ ਪਚਾਸੀ ਹਜ਼ਾਰ ਡਿਮਾਂਡ ਆ ਵੈਸੇ ਤੁਹਾਡੀ, ਠੀਕ ਆ ਜੀ।
ਹਾਂਜੀ।
ਫਿਰ ਵੀ ਕਿੱਥੋਂ ਕੋਈ ਰਸਤਾ ਤੁਸੀਂ ਦਿੰਦੇ ਜੀ?
ਅੱਸੀ ਹਜ਼ਾਰ ਰੁਪਏ ਦੇ ਐਂਡ ਛੱਡ ਦਾਂਗੇ।
ਅੱਸੀ ਹਜ਼ਾਰ ਦੇ।
ਹਾਂਜੀ।
ਲਓ ਵੀ ਦੋਸਤੋ, ਵੀਰ ਅੱਸੀ ਹਜ਼ਾਰ ਰੁਪਈਆ ਕਹਿੰਦਾ ਪਿਆ। ਬਾਕੀ ਅੱਗੇ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆ। ਬਾਕੀ ਇੱਥੇ ਆਣ ਕੇ ਇੱਕ ਵਾਰੀ ਦੇਖ ਲਓਗੇ ਤੇ ਸੈਟੀਸਫਾਈ ਹੋਵੋਗੇ, ਸੰਤੁਸ਼ਟ ਹੋਵੋਗੇ ਵੀ ਫੁੱਲ ਵੱਡੀ ਹਾਈਟ ਦੀ ਆ, ਕੱਦ ਕਾਰ ਸੋਹਣਾ ਹੈ, ਚੰਗੇ ਥਣ ਭਾਂਡੇ ਦੀ ਆ, ਵਿੱਥਾਂ ਬੁੱਥਾਂ ਬਿਲਕੁਲ ਆ ਤੁਹਾਡੇ ਸਾਹਮਣੇ ਆ ਜੀ, ਠੀਕ ਆ। ਅਗਲੇ ਪਿਛਲੇ ਥਣਾਂ ਦੀ ਵਿੱਥ ਵਿਰਲ ਜਿਹੜੀ ਆ ਤੁਸੀਂ ਆ ਚੈੱਕ ਕਰ ਲਓ, ਠੀਕ ਆ। ਮਗਰ ਵੱਛੀ ਆ। ਅੱਸੀ ਹਜ਼ਾਰ ਲੈਣ ਦੇਣ ਵੀਰ ਨੇ ਕੀਤੀ ਹੈ ਜਿਹੜੀ ਮੰਗ ਆ, ਹਾਂ ਨਾ ਜਿਹੜਾ ਅੱਸੀ ਹਜ਼ਾਰ ਆ। ਸੋ ਬਾਕੀ ਮੌਕੇ ਤੇ ਕੋਈ ਥੋੜਾ ਬਹੁਤਾ ਕੋਈ ਇੱਧਰ ਉੱਧਰ ਕਰਨਾ ਹੋਇਆ ਮਾਨਤਾਨ ਹੋਰ ਹੋ ਜਾਊਗਾ,
ਮਾਨ ਤਾਂ ਨਹੀਂ ਭਾਈ, ਜਿੰਨਾ ਕੁ ਜਾਇਜ਼ ਜਾਇਜ਼ ਹੋ ਜੀ।
ਗੁੰਜਾਇਸ਼ ਜਿੰਨਾ ਕੀ ਘੱਟ ਤੋਂ ਘੱਟ ਹੀ।
ਹਾਂਜੀ ਹਾਂਜੀ।
ਠੀਕ ਹੈ ਭਰਾ। ਲਓ ਜੀ, ਥੋੜਾ ਬਹੁਤਾ ਮਾਨਤਾਨ ਹੀ ਹੋਊਗਾ ਵਿੱਚੋਂ, ਠੀਕ ਹੈ ਜੀ, ਜਿਹੜਾ ਕੋਈ ਵੀਰ ਖਰੀਦਦਾਰ ਆਊਗਾ ਘਰੇ। ਸੋ ਵੈੜ ਚੰਗੀ ਆ, ਵੱਡੀ ਆ, ਠੀਕ ਹੈ, ਨੋ ਡਾਊਟ ਕੋਈ ਛੋਟਾ ਜਿਹਾ ਪਸ਼ੂ ਨਹੀਂ ਹੈਗਾ ਗਾ। ਤੇ ਇਹ ਆਈਡੀਆ ਤੁਸੀਂ ਰੱਖ ਕੇ ਬਿਲਕੁਲ ਸੌਦਾ ਕਰਿਓ, ਠੀਕ ਆ। ਇੱਕ ਦੂਸਰੇ ਨੰਬਰ ਤੇ ਆਪਣੇ ਕੋਲ ਵੀਰੇ ਆ ਆ ਗਈ ਵੱਛੀ, ਆ ਜਾਓ ਅੱਗੇ ਜੀ। ਇਹ ਵੈੜ ਕਿੰਨਵੇਂ ਸੂਬੇ ਅੱਗੇ ਸੂਣ ਵਾਲੀ ਆ?
ਪਹਿਲਣ ਸੂਣੀ ਹੈ ਜੀ।
ਪਹਿਲਣੀ ਆ, ਪਲੂਣੀ ਸੂਣੀ ਹੈ।
ਹਾਂਜੀ ਹਾਂਜੀ
ਠੀਕ ਆ ਜੀ, ਇਹ ਵੀ ਘਰ ਦੀ ਵੈੜ ਹੀ ਆ।
ਹਾਂਜੀ, ਘਰੋਂ ਹੀ ਇਹ ਵੀ।
ਠੀਕ ਆ, ਦਿਨ ਇਹ ਕਿੰਨੇ ਕੁ ਲੈਂਦੀ ਆ ਜੇ?
ਇਹਦੇ ਚਾਲੀ ਕੁ ਦਿਨ ਪਏ ਜੀ ਹਲੇ ਮਾਮੂਲੀ।
ਚਾਲੀ ਦਿਨ ਪਏ ਆ, ਵੀ ਕੱਚੀ ਆ ਜੇ, ਮਹੀਨਾ ਡੇਢ ਕੁ ਮਹੀਨਾ ਘੱਟੋ ਘੱਟ, ਠੀਕ ਆ।
ਹਾਂਜੀ। ਹਾਂ, ਡੇਢ ਮਹੀਨਾ ਮਾਮੂਲੀ ਹੈ ਜੀ।
ਚਾਲੀ ਦਿਨ ਦੋਸਤੋ ਘੱਟੋ ਘੱਟ ਵੀ ਡੇਢ ਕੁ ਮਹੀਨਾ, ਚਾਲੀ ਦਿਨ ਜਿਹੜਾ ਸਮਾਂ ਹਜੇ ਕੱਚੀ ਆ, ਠੀਕ ਆ। ਵੱਛੀ ਬਿਲਕੁਲ ਪਹਿਲਾ ਸੂਆ ਸੂਣੀ ਆ, ਬੋਦੀ ਵਾਲੀ ਵੈੜ ਆ, ਬਿਲਕੁਲ ਜਾਜੂਤ ਵਾਲੀ, ਤੁਸੀਂ ਆ ਦੇਖ ਲਓ, ਠੀਕ ਆ ਜੀ, ਐਚ ਐਫ ਬਰੀਡ ਦੇ ਵਿੱਚ। ਸੋ ਮਦਰ ਵੀ ਇਹਦੀ ਆਪਣੇ ਕੋਲ ਹੀ ਸੀ।
ਹਾਂਜੀ।
ਕਿੰਨਾ ਕੁ ਮਿਲਕ ਪਾਉਂਦੀ ਰਹੀ ਹੈ?
ਉਹਨੇ ਚਾਲੀ ਲੀਟਰ ਕੱਢਿਆ ਜੀ।
ਚਾਲੀ ਲੀਟਰ, ਫਿਰ ਤਾਂ ਬਹੁਤ ਚੰਗੀ ਬਰੀਡ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਆਪ ਚੰਗੇ ਸੀਮਨ ਦੀ, ਫਿਰ ਚੰਗਾ ਸੀਮਨ ਰਖਵਾਇਆ ਸੀ ਇਹ।
ਹਾਂਜੀ। ਇੱਥੋਂ ਡਾਕਟਰ ਆਪਣੇ ਲੋਕਲ ਬਿੱਲੂ ਤੋਂ ਉੱਥੋਂ ਲਗਾਇਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਵੱਛੀ ਦੀ ਉਮਰ ਭਾਜੀ ਵੈਸੇ ਕਿੰਨੀ ਕੁ ਹੋ ਗਈ ਹੁਣ?
ਉਮਰ ਦਾ ਨਹੀਂ ਭਾਈ ਪਤਾ, ਐਵੇਂ ਤੁਹਾਨੂੰ ਮੰਨ ਲਓ ਕਹਿ ਦਈਏ ਸਾਡੇ ਕੋਲ ਉਮਰ ਉਹ ਤਾਂ ਵੇਖ ਲਈ ਨੇ ਮੂੰਹ ਫੜ ਕੇ ਜੇ ਵੇਖਣਾ ਤੇ।
ਅੱਛਾ, ਦੋਂਦੀ ਚੌਗੀ। ਠੀਕ ਹੈ ਜੀ। ਹਾਂ, ਮਾੜਾ ਕਰ ਦਿਓ ਚੈੱਕ। ਸੋ ਦੋਸਤੋ ਵੱਛੀ ਹੈ ਘਰ ਦੀ ਆ, ਠੀਕ ਆ। ਵੀ ਜੇਕਰ ਮਿਲਕ ਦੀ ਗੱਲ ਕਰ ਲਈਏ, ਵੀਰ ਨੇ ਮਿਲਕ ਕਾਫੀ ਚੰਗਾ ਖਾਸ ਦੱਸਿਆ ਵੀ ਮਿਲਕ ਚੰਗਾ ਆ, ਠੀਕ ਹੈ ਜੀ। ਲਓ ਜੀ, ਠੀਕ ਹੈ, ਛਿੱਗੀ ਹੈ ਨਾ ਜੀ, ਦੋਂਦੀ ਚੌਗੀ ਛਿੱਗੀ ਆ।
ਹਾਂਜੀ।
ਕੰਨੀ ਵਾਲੇ ਦੰਦ ਹਜੇ ਆਏ ਨਹੀਂ, ਠੀਕ ਆ ਜੀ। ਕੰਨੀ ਵਾਲੇ ਦੰਦ ਦੋਸਤੋ ਬਰਾਬਰ ਨਹੀਂ ਚੱਕੇ ਗਏ, ਬਰਾਬਰ ਨਹੀਂ ਕੀਤੇ, ਤੇ ਛੇ ਦੰਦ ਆ, ਠੀਕ ਆ। ਕਈ ਵਾਰੀ ਪਸ਼ੂ ਕੋਈ ਸਾਲ ਖੰਡ ਇੱਧਰ ਉੱਧਰ ਮਾੜਾ ਮੋਟਾ ਅੱਗਾ ਪਿੱਛਾ ਵੀ ਹੋ ਜਾਂਦਾ
ਨਹੀਂ ਨਹੀਂ, ਫੇਰ ਨਹੀਂ ਖਾਦਾ ਭਾਈ, ਵੈਸੇ ਹੀ ਮੰਨ ਲਓ ਸਾਂਭ ਸੂਪ ਤੋਂ ਹੀ।
ਆ, ਸਾਂਭ ਸੂਮ ਤੇ ਕਰਕੇ ਥੋੜਾ ਲੇਟ ਲੱਗੀ ਬਣੀ ਆ।
ਹਾਂਜੀ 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 ਹਾਂਜੀ।
ਤੇ ਮੂੰਹੋਂ ਛੇ ਦੰਦ ਆ ਦੋਸਤੋ, ਠੀਕ ਆ, ਵੱਛੀ ਚੰਗੀ ਆ। ਫਿਲਹਾਲ ਵੀਰ ਜੀ ਵੈਸੇ ਨਾਰਮਲੀ ਆਪਾਂ ਨੂੰ ਇੱਕ ਆਈਡੀਆ ਹੋ ਹੀ ਜਾਂਦਾ ਵੀ ਤਿੰਨ ਚਾਰ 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 ਕੁ ਸਾਲ ਵੱਛੀ ਦੀ ਉਮਰ ਹੋ ਗਈ ਆ,
ਇੰਨੀ ਮਾਮੂਲੀ ਹੋਣੀ ਤਿੰਨ ਚਾਰ ਸਾਲ ਲੱਗੇ।
ਹਨਾ, ਤਿੰਨ ਚਾਰ ਸਾਲ ਹੋ ਗਈ ਆ।
ਹਾਂਜੀ।
ਤੇ ਚਲੋ ਠੀਕ ਆ, ਖੋਲ ਕੇ ਦਿਖਾ ਦਈਏ ਜੀ। ਪਹਿਲਾ ਸੂਆ ਦੋਸਤੋ ਪਲੂਣ ਵੱਛੀ ਨੇ ਸੂਣਾ, ਪਸੰਦ ਆਊਗੀ, ਜਾਤ ਵਾਲੀ ਆ ਪੂਰੀ। ਬਾਕੀ ਮਦਰ ਮਿਲਕ ਵੀ ਵੀਰ ਨੇ ਦੱਸਤਾ ਵੀ ਘੱਟੋ ਘੱਟ ਵੀ ਚਾਲੀ ਲੀਟਰ ਨਾਗਾ ਵੀਰ ਨੇ ਪਾਇਆ ਵੀ ਚਾਲੀ ਲੀਟਰ ਜਿਹੜੀ ਆ ਮਿਲਕਿੰਗ ਇਸ ਦੀ ਮਦਰ ਦੀ ਰਹੀ ਆ, ਠੀਕ ਆ। ਸੋ ਹਾਈਟ ਦੀ ਸੋਹਣੀ ਆ, ਕੱਦ ਕਾਠ ਜਿਵੇਂ ਤੁਸੀਂ ਆ ਦੇਖ ਸਕਦੇ ਜੇ। ਨਾਰਮਲੀ ਸਾਂਭ ਸੰਭਾਲ ਹੈਗੀ ਆ ਦੋਸਤੋ, ਜਿਵੇਂ ਆਪਣੇ ਨਾਰਮਲ ਜ਼ਿਮੀਂਦਾਰ ਕੋਈ ਕਿਸਾਨ ਵੀਰ ਸਾਂਭ ਸੰਭਾਲ ਕਰਦੇ ਆ। ਕਈ ਵਾਰ ਦੁੰਦੀਆਂ ਦੋਂਦੀਆਂ ਖੀਰੀਆਂ ਦੋਂਦੀਆਂ ਵੱਛੀਆਂ ਵੀ ਸਵਾ ਦਿੰਦੇ ਆ, ਠੀਕ ਆ। ਤੇ ਕਈ ਵਾਰ ਪਸ਼ੂ ਥੋੜ੍ਹੀ ਨਾਰਮਲ ਸਾਂਭ ਹੋਵੇ, ਥੋੜ੍ਹਾ ਜਿਹਾ ਅੱਗਾ ਪਿੱਛਾ ਹੋ ਜੇ ਸਮੇਂ ਦਾ, ਤੇ ਪਸ਼ੂ ਜਿਹੜਾ ਦੋਸਤੋ ਪੂਰਾ ਪੁੱਜ ਕੇ ਬਣਦਾ, ਠੀਕ ਆ।
ਆ ਮਾਰੀ ਪੌੜਾ ਜਿਹਾ ਖਲੋ ਜੀ ਹਲੇ।
ਆਹ ਦੇਖੋ, ਬਾਕੀ ਚਾਰ ਥਾਣਾ, ਚੌਂ ਥਾਣਾ ਦੀ ਸਪੇਸ ਜਿਹੜੀ ਆ ਦੋਸਤੋ ਹਜੇ ਵਿਖਾਲਾ ਤੋਂ ਥੋੜ੍ਹਾ ਜਿਹਾ ਘੱਟ ਸ਼ੋਅ ਕਰਦਾ ਪਸ਼ੂ। ਬਾਕੀ ਤੁਹਾਡੇ ਆ ਸਾਹਮਣੇ ਕਰ ਦਿੰਦੇ ਆ। ਬਾਕੀ ਠੰਡੀ ਧੀਰੀ ਸੀਲ ਸਾਊ, ਥਣ ਥੁਣ ਪੂਰਾ ਮੁੱਠੀ ਕੱਢੂਗੀ, ਠੀਕ ਆ। ਮੁੱਠੀ ਥਣ ਹੋਊਗਾ, ਕੋਈ ਛੋਟਾ ਜਿਹਾ ਥਣ ਨਹੀਂ ਕਰਦੀ ਸ਼ੋਅ, ਠੀਕ ਆ। ਲੰਮਾ ਥਣ ਹੋਊਗਾ ਪੂਰਾ। ਲੇਵਾ ਹਵਾਨਾ ਜਦੋਂ ਬਿਲਕੁਲ ਭਰ ਲਿਆ। ਤੇ ਇਹਦਾ ਵੀਰ ਹਰਦੇਵ ਸਿੰਘ ਕਿੰਨਾ ਮੁੱਲ ਕਰਦੇ ਆ?
ਇਹਦਾ ਮੁੱਲ ਪੰਤਾਲੀ ਕਰਦੇ ਜੀ ਹੁਣ।
ਪੰਤਾਲੀ ਹਜ਼ਾਰ।
ਹਾਂਜੀ
ਅੱਛਾ ਜੀ, ਅੱਜ ਲੈਣ ਦੇਣ ਵਾਲਾ ਕੀ ਹੋਊਗਾ ਮੁੱਲ? ਘੱਟੋ ਘੱਟ ਵੀ ਚਲੋ ਮਹੀਨਾ ਡੇਢ ਡੇਢ ਮਹੀਨਾ ਹਜੇ ਕੱਚੀ ਵੀ ਆ, ਥੋੜ੍ਹਾ ਜਿਹਾ ਹੋ ਜਾਊਗਾ ਹੋਰ ਥੋੜ੍ਹਾ ਹੋ ਜਾਊ, ਕਰ ਦਿਓ ਮਾਨਤਾਨ ਬਤਾਲੀ ਦੀ।
ਹਾਂਜੀ ਹਾਂਜੀ ਠਾਂ ਹੋ ਜੂ ਜੀ। ਹਾਂਜੀ, ਬਤਾਲੀ ਦੀ ਦੇ ਦਾਂਗੇ ਐਂਡ ਜੀ। ਹਾਂਜੀ,
ਲਓ ਵੀ ਦੋਸਤੋ, ਬਤਾਲੀ ਹਜ਼ਾਰ ਦੀ ਵੀਰ ਕਹਿੰਦਾ ਵੀ ਦੇ ਦਿਆਂਗੇ, ਠੀਕ ਆ। ਵੱਛੀ ਚੰਗੀ ਆ, ਕੱਦ ਸੋਹਣਾ, ਠੀਕ ਆ, ਬਾਹਲਾ ਛੋਟਾ ਕੱਦ ਨਹੀਂ, ਮੀਡੀਅਮ ਹਾਈਟ ਆ।
ਕਾਰਡ ਆਪ ਇਹ ਵੀ ਪੂਰੀ ਵੱਲੋਂ ਕੱਦ ਦੇ।
ਆਹ ਲਓ ਜੀ, ਮੀਡੀਅਮ ਹਾਈਟ ਆ, ਮੀਡੀਅਮ ਤੋਂ ਵੀ ਥੋੜ੍ਹੀ ਬਹੁਤੀ ਪਲੱਸ ਵੱਲ ਹਾਈਟ ਆ, ਠੀਕ ਆ, ਕਿਉਂਕਿ ਪਿਓਰ ਜਿਹੜੀ ਆ ਦੋਸਤੋ ਐਚ ਐਫ ਬਰੀਡ ਦੇ ਵਿੱਚ ਇਹ ਵੱਛੀ ਪੈਂਦੀ ਆ। ਸੋ ਪਸੰਦ ਆਊਗੀ ਤੁਹਾਨੂੰ, ਬੁੱਲ ਬਤਾਲੀ ਹਜ਼ਾਰ ਲੈਣ ਦੇਣਾ ਯੈਸ ਨੋ, ਠੀਕ ਆ। ਅੱਗੇ ਆ ਗਈ ਆਪਣੇ ਕੋਲ ਵੀਰ ਜੀ ਇਹ ਮੀਣੀ, ਇਹ ਵੀ ਘਰ ਦੀ ਮੱਝ ਹੀ ਆ।
ਹਾਂਜੀ, ਘਰੋਂ ਹੀ ਇਹ ਵੀ।
ਇਹਦਾ ਕੀ ਰਿਕਾਰਡ ਹੈਗਾ ਅੱਜ ਤੱਕ?
ਇਹ ਚੌਦਾਂ ਕੁ ਲੀਟਰ ਚ ਹੋਇਆ ਜੀ ਬੱਚੇ ਨੂੰ ਛੱਡ ਕੇ ਜੀ।
ਠੀਕ ਹੈ ਜੀ।
ਹਾਂਜੀ, ਤੀਜੇ ਸੂਣੀ ਹੈ ਜੀ ਪੱਕੀ।
ਹੁਣ ਸੂਬੇ ਕਿੰਨਵੇਂ ਸੂ ਰਹੀ ਹੈ? ਤੀਜਾ ਸੂਆ, ਠੀਕ ਹੈ।
ਹਾਂਜੀ
ਤੇ ਰਵਾ ਰੂਆ ਬਿਲਕੁਲ ਘਰ ਦਾ ਹੀ ਹਨਾ, ਮਦਰ ਵੀ ਇਸ ਦੀ ਘਰੇ ਸੀ ਆਪਣੇ ਕੋਲ ਹੀ, ਠੀਕ ਹੈ ਜੀ।
ਹਾਂਜੀ, ਘਰੋਂ ਹੀ ਹੈ ਜੀ। ਹਾਂਜੀ
ਤੇ ਚੌਦਾਂ ਕਿਲੋ ਆਪਾਂ ਹੱਥੀਂ ਚੋਇਆ ਜਿਹੜਾ,
ਹਾਂਜੀ, ਤੇਰਾਂ ਚੌਦਾਂ ਬੱਚੇ ਨੂੰ ਛੱਡ ਕੇ ਚੋਂਦੇ ਰਹੇ ਹਰ ਵਾਰੀ ਆਈ, ਹਰ ਵਾਰੀ ਮੰਨ ਲਓ ਵੀ
ਠੀਕ। ਹੁਣ ਚੌਥਾ ਸੂਆ ਸੂਣ ਜਾ ਰਹੀ, ਤੀਜੇ ਆ, ਸਿੰਗ ਹਿੱਲਦੇ ਪ੍ਰੋਪਰ, ਠੀਕ ਹੈ ਜੀ।
ਨਾ ਤੀਜੇ ਸੂਣੀ ਹੈ ਜੀ ਇਹਦੀ। ਹਾਂਜੀ ਹਾਂ, ਹਿੱਲੇ ਜੀ।
ਚਾਰੇ ਪੈਰ ਜਿਹੜੇ ਦੋਸਤੋ ਧੋਤੇ ਆ, ਹਵਾਨੇ ਦਾਗ ਪੂਰਾ ਹਵਾਨੇ ਤੇ ਵੇਖੋਗੇ ਨਿਸ਼ਾਨ ਪ੍ਰੋਪਰ ਆ ਹਵਾਨੇ ਲੇਵੇ ਤੇ, ਅਗਲੇ ਥਣ ਦੇ ਬਿਲਕੁਲ ਉੱਪਰਲੀ ਸਾਈਡ ਦਾਗ ਜਿਹੜਾ ਤੁਹਾਨੂੰ ਨਜ਼ਰ ਆਊਗਾ। ਮਗਰਲੇ ਪੈਰ ਗਿੱਠ ਗਿੱਠ ਜਿਹੜੇ ਧੋਤੇ ਆ, ਅਗਲੇ ਪੈਰਾਂ ਤੇ ਮਾਰਕਿੰਗ ਜਵਾਬ, ਅੱਖ ਪੂਰੀ ਤੁਸੀਂ ਵੇਖੋ ਬਿੱਲੀ ਮਣਕੀ ਅੱਖ, ਠੀਕ ਹੈ ਜੀ, ਬਿੱਲੀਆਂ ਅੱਖਾਂ ਨੇ, ਮੱਥਾ ਬੱਲ ਤੇ ਸਿੰਗ ਪ੍ਰੋਪਰ ਹਿੱਲਦੇ। ਥੋੜ੍ਹਾ ਜਿਹਾ ਵੀਰ ਜੀ ਦਿਖਾ ਦਈਏ ਮਾੜਾ ਜਿਹਾ। ਆਹ ਲਓ ਜੀ, ਆਹ ਲਓ ਜੀ,
ਆਹ ਵੇ ਦੋਵੇਂ ਹਿੱਲਦੇ ਜੀ।
ਠੀਕ ਆ, ਸਿੰਗ ਜਿਹੜੇ ਪ੍ਰੋਪਰ ਹਿਲਦੇ ਆ। ਤੀਜਾ ਸੂਆ ਦੋਸਤੋ ਸੂਣਾ, ਤੇਰਾਂ ਚੌਦਾਂ ਤੇਰਾਂ ਚੌਦਾਂ ਲੀਟਰ ਬੱਚੇ ਨੂੰ ਛੱਡ ਕੇ ਜਿਹੜਾ ਦੋਸਤੋ ਦੁੱਧ ਵੀਰ ਉਹਨਾਂ ਨੇ ਚਵਾਈ ਕੀਤੀ ਆ ਇਸ ਮੱਝ ਦੇ ਥੱਲਿਓਂ। ਤੇ ਹੈ ਵੀਰ ਜੀ ਭਰਾ ਭਰੂ ਬਿਲਕੁਲ ਪੋਲਾ ਹੀ ਹੁੰਦਾ,
ਹਾਂਜੀ, ਵਧੀਆ ਬਿਲਕੁਲ, ਕੋਈ ਭਾਵੇਂ ਇਸ ਤਰ੍ਹਾਂ ਲੈ ਜੇ, ਸਾਡੀ ਗਰੰਟੀ ਕੋਈ ਗੱਲ ਨਹੀਂ ਜੀ।
ਠੀਕ ਹੈ ਜੀ।
ਹਾਂਜੀ,
ਤਾਂ ਦਿਨ ਕੋਈ ਲਿਖਤੀ ਤੌਰ ਤੇ ਲਿਖਿਆ ਕਿੰਨੇ ਕੁ ਹਜੇ ਕਈ ਸਹੀ?
ਇਹ ਦਸ ਬਾਰਾਂ ਦਿਨ ਮੂਲ ਹੀ ਪਏ ਹਲੇ ਜੀ।
ਦਸ ਬਾਰਾਂ ਦਿਨ।
ਹਾਂਜੀ,
ਲਿਆਓ ਜੀ ਖੋਲ ਦਈਏ। ਦਸ ਬਾਰਾਂ ਦਿਨ ਦੋਸਤੋ ਘੱਟੋ ਘੱਟ ਹਜੇ ਪਏ ਆ ਸੂਣ ਦੇ ਵਿੱਚ, ਠੀਕ ਆ। ਸੋ ਬਾਕੀ ਲੇਵਾ ਹਵਾਨਾ ਵੇਖ ਕੇ ਪਤਾ ਤੁਹਾਨੂੰ ਲੱਗ ਹੀ ਜਾਣਾ ਨਾਰਮਲੀ। ਢਿੱਲ ਢੁੱਲ ਕਾਫੀ ਆ। ਤੇਰਾਂ ਚੌਦਾਂ ਲੀਟਰ ਦੁੱਧ ਜਿਹੜਾ ਇਸ ਮੱਝ ਦੇ ਥੱਲਿਓਂ ਚਵਾਈ ਪਿਛਲੇ ਸੂਬਿਆਂ ਦੇ ਵਿੱਚ ਕੀਤੀ ਗਈ ਆ। ਇਸ ਵਾਰ ਵੀ ਚੰਗੀ ਉਮੀਦ ਆਪਾਂ ਕਰ ਸਕਦੇ ਹਾਂ। ਬਾਕੀ ਚੰਗੀ ਸੇਵਾ ਦੋਸਤੋ, ਚੰਗਾ ਦੁੱਧ ਤੁਸੀਂ ਲੈ ਸਕਦੇ ਜੇ। ਕਈ ਵਾਰ ਨਾਰਮਲ ਸੇਵਾ ਹੁੰਦੀ ਹੈ, ਦੁੱਧ ਤੇਰਾਂ ਚੌਦਾਂ ਵਾਲਾ ਪਸ਼ੂ ਅੱਗੇ ਪੰਦਰਾਂ ਸੋਲਾਂ ਲੀਟਰ ਵੀ ਚਵਾ ਸਕਦਾ।
ਬਾਕੀ ਕੱਦ ਕਾਠ ਦੀ ਪੂਰੀ ਵੇਖ ਲਓ ਇਹ।
ਆਹ ਲਓ ਜੀ,
ਇਹ ਵੀ ਮੰਨ ਲਓ ਵੀ ਛੋਟੀ ਨਹੀਂ ਹੈਗੀ।
ਨਹੀਂ ਫੁੱਲ ਵੱਡੀ ਹਾਈਟ ਆ। ਆਹ ਲਓ ਜੀ, ਠੀਕ ਆ। ਐ ਨੂੰ ਤੋਰ ਦਿਓ ਵੀਰ ਜੀ, ਥੋੜਾ ਉੱਪਰੋਂ ਘੁਮਾ ਦਈਏ। ਦਸ ਬਾਰਾਂ ਦਿਨ ਹਜੇ ਸਮਾਂ ਦੋਸਤੋ ਲੈ ਜੂਗੀ, ਠੀਕ ਆ। ਦਸ ਬਾਰਾਂ ਦਿਨ ਕੱਢਦੀ ਹੈ ਹਜੇ। ਸੋ ਬਾਕੀ ਦਸ ਬਾਰਾਂ ਆਈਡੀਆ ਰੱਖ ਕੇ ਤੁਸੀਂ ਸੌਦਾ ਕਰਿਓ, ਠੀਕ ਆ। ਥਣ ਥੁਣ ਪੂਰਾ ਲੰਬਾਈ ਦੇ ਵਿੱਚ ਆ, ਚਾਰੇ ਥਾਣਾ ਸਪੇਸ ਚੱਪਾ ਚੱਪਾ ਜਿਹੜਾ ਦੋਸਤੋ ਸਪੇਸ ਆ ਚੌਂ ਥਣਾਂ ਦੀ। ਹੂੰ ਠੀਕ ਆ। ਫੁੱਲ ਵੱਡੀ ਹਾਈਟ ਆ ਦੋਸਤੋ, ਜਿੱਡੀਆਂ ਆਪਾਂ ਨਾਰਮਲ ਮੱਝਾਂ ਦੇਖਦੇ ਆ ਨੀਲੀ ਰਾਵੀ ਦੇ ਵਿੱਚ, ਚਾਹੇ ਨੀਲੀ ਦੇ ਪਸ਼ੂ ਵੱਡੀ ਹਾਈਟ ਦੇ ਵਿੱਚ ਆ, ਠੀਕ ਆ। ਆ ਤੋਰ ਲਓ ਵੀਰ ਹਰਦੇਵ ਸਿੰਘ, ਠੀਕ ਹੈ। ਮੱਝ ਦੋਸਤੋ ਚੰਗੀ ਆ, ਤਿਆਰੀ ਤੇ ਪ੍ਰੋਪਰ ਹੋਇਆ ਪਸ਼ੂ ਥੋੜੀ ਹੋਰ ਦਿੱਖ ਦਿੰਦਾ ਵਧੇਰੇ। ਤੇਰਾਂ ਚੌਦਾਂ ਲੀਟਰ ਵੀਰ ਉਹਨਾਂ ਨੇ ਬਿਲਕੁਲ ਘਰੋਂ ਮੱਝੋਂ ਮੱਝ ਦੇ ਥੱਲੇ ਇਸ ਦੇ ਥੱਲੇ ਦੁੱਧ ਜਿਹੜਾ ਚਵਾਈ ਕੀਤੀ ਆ। ਕੀ ਹਰਦੇਵ ਭਾਈ ਮੁੱਲ ਕਿੰਨਾ, ਡਿਮਾਂਡ ਕੀ ਕੀਤੀ?
ਮੁੱਲ ਇੱਕ ਪੰਦਰਾਂ ਕਰਦੇ ਆ ਜੀ।
ਹਾਂਜੀ, ਮਾਨਤਾਨ ਕਿੱਥੋਂ ਤੱਕ ਜਿਹੜਾ ਹਾਂ ਨਾ ਹੋ ਜੂਗੀ?
ਹਾਂਜੀ। ਹਾਂ ਨਾ, ਇੱਕ ਪੰਜ ਦੀ ਦੇ ਦਈਏ ਜੀ।
ਇੱਕ ਪੰਜ ਦੀ, ਠੀਕ ਹੈ ਜੀ।
ਹਾਂਜੀ ਬਿਲਕੁਲ। ਹਾਂਜੀ।
ਸੋ ਵੱਡੀ ਦੋਸਤੋ ਕੱਦ ਕਾਠ ਦੀ ਆ, ਚੰਗੇ ਮਿਲਕ ਰਿਕਾਰਡ ਵਾਲੀ ਆ।
ਬਾਕੀ ਪੂਰੀ ਮੰਨ ਲਓ ਜਿੰਨੀ ਇਹ ਬੈਗ ਹੀ ਬਣੂਗੀ ਇੱਥੇ ਹੀ।
ਹਾਂ ਠੀਕ ਹੈ ਜੀ।
ਹਾਂਜੀ
ਚਲੋ ਭਾਈ ਇੱਕ ਤਾਂ ਐ ਨਾ ਵੀ ਚਲੋ ਤੁਹਾਡੇ ਘਰ ਦੇ ਪਸ਼ੂ ਆ, ਉਥੋਂ ਤਸੱਲੀ ਹੋ ਜਾਂਦੀ ਹੈ ਵੀ ਘਰੇ ਪਸ਼ੂ ਰੱਖਿਆ ਤੇ ਦੁੱਧ ਜੋ ਚਵਾਇਆ ਉਨਾ ਹੋਊਗਾ, ਕੋਈ ਚੰਗੀ ਸੇਵਾ ਕਰ ਲਏ ਤੇ।
ਹਾਂਜੀ ਹਾਂਜੀ ਹਾਂਜੀ। ਇੰਨਾ ਜੀ ਬੱਚੇ ਨੂੰ ਛੱਡ ਕੇ ਤੇਰਾਂ ਚੌਦਾਂ ਲੀਟਰ ਹਿਸਾਬ ਦੀ ਸੇਵਾ ਮੰਨ ਲਓ ਵੀ ਤੁਹਾਨੂੰ ਪਤਾ ਹੀ ਜਿਵੇਂ ਘਰਾਂ 'ਚ ਹੁੰਦੀ ਜੀ।
ਬਿਲਕੁਲ ਜੀ। ਇੱਕ ਲੱਖ ਪੰਦਰਾਂ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ।
ਇੱਕ ਲੱਖ ਕਿੰਨੇ ਦੀ ਹਾਂ ਨਾ ਹੋ ਜੂ?
ਪੰਜ ਪੂਰੇ ਦੀ ਹਾਂ ਨਾ ਹੋ ਜੂਗੀ।
ਅੱਛਾ ਜੀ, ਇੱਕ ਪੰਜ ਦੀ, ਠੀਕ ਹੈ ਜੀ।
ਹਾਂਜੀ ਪੂਰੇ। ਹਾਂਜੀ।
ਇੱਕ ਲੱਖ ਪੰਜ ਹਜ਼ਾਰ ਦੀ ਦੋਸਤੋ ਜਿਹੜੀ ਯੈਸ ਨੋ ਹੋ ਜਾਊਗੀ। ਮੱਝ ਚੰਗੀ ਆ, ਮੀਣੀ ਆ, ਸਿੰਗ ਹਿੱਲਦੇ ਆ ਪ੍ਰੋਪਰ, ਇੱਕ ਢੇਲੀ ਹੁੰਦੀ ਆ ਦੋਸਤੋ, ਠੀਕ ਆ ਜੀ।
ਕੁਰਸੀਆਂ ਚੁੱਕੀ।
ਤੇ ਇਹ ਮੀਣੀ ਮੱਝ ਆ। ਇਸ ਤੋਂ ਬਾਅਦ ਦੋ ਨਗ ਜਿਹੜੇ ਆ ਬਿਲਕੁਲ ਪਸ਼ੂ ਵਪਾਰ ਦਾ ਕੰਮ ਮੈਂ ਤਾਂ ਜ਼ਿਕਰ ਕੀਤਾ ਸੀ ਦੋਸਤੋ, ਕੋਈ ਦੋ ਨਗ, ਤਿੰਨ ਨਗ, ਇੱਕ ਨਗ ਆ ਜਾਂਦਾ, ਘਰ ਵਾਲੇ ਪਸ਼ੂ ਜਿਹੜੇ ਰੱਖੇ ਆ ਉਹ ਵੀ ਸੇਲ ਕਰਦੇ ਪਏ ਵੀਰ, ਬਿਲਕੁਲ ਵਿਕਰੀ ਵਾਲੇ ਪਸ਼ੂ ਜਿਹੜੇ ਵੀ ਹੈਗੇ ਆ ਦੋ। ਤੇ ਦੋਵੇਂ ਮੱਝਾਂ ਵਿਕਾਊ ਆ ਜੀ।
ਹਾਂਜੀ, ਦੋਵੇਂ ਵਿਕਾਊ ਹੈ ਜੀ।
ਅੱਛਾ ਵੀਰ ਜੀ, ਕੀ ਰਿਕਾਰਡ ਕੀ ਇਹਨਾਂ ਦਾ ਦੋਵਾਂ ਦਾ? ਹੁਣ ਸੂਏ ਕਿੰਨੇ ਕਿੰਨੇ ਚੱਲ ਰਹੀਆਂ, ਟਾਈਮ ਕਿੰਨਾ ਕੁ ਹੋ ਗਿਆ?
ਆਹ ਦੂਜੇ ਸੂਏ ਕਹਿੰਦੇ ਆ ਜੀ।
ਅੱਛਾ ਜੀ, ਇਹ ਮੁੱਲ ਹੀ ਲਈ ਆ।
ਹਾਂਜੀ, ਮੁੱਲ ਹੀ ਲਿਆਂਦੀ ਆਪਾਂ ਜੀ। ਹਾਂਜੀ।
ਦੂਜੇ ਸੂਏ ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹਨੂੰ ਚਾਰ ਪੰਜ ਮਹੀਨੇ ਮਾਮੂਲੀ ਹੋ ਗਏ ਜੀ।
ਚਾਰ ਤੋਂ ਪੰਜ ਮਹੀਨੇ।
ਹਾਂਜੀ ਹਾਂਜੀ।
ਦੁੱਧ ਕੀ ਥੱਲੇ ਹੁਣ?
ਹੁਣ ਅੱਠ ਲੀਟਰ ਪੱਕਾ ਦੁੱਧ ਹੈ ਜੀ।
ਅੱਠ ਲੀਟਰ।
ਹਾਂਜੀ।
ਚਾਰੇ ਥਣ ਕੋਈ ਭੂਰ ਛੱਟਾ ਕਿਸੇ ਵੰਡ?
ਨਾ ਕੋਈ ਕਿਸੇ ਰਕਮ ਦੀ ਇੱਕ ਟਾਈਮ ਮਿਲਦੀ ਪਹਾੜੇ ਤੇ, ਇੱਕ ਟਾਈਮ ਟੀਕੇ ਤੇ ਮਿਲਦੀ ਹੈ ਜੀ।
ਠੀਕ ਹੈ ਜੀ।
ਹਾਂਜੀ
ਇੱਕ ਟਾਈਮ ਪਹਾੜੇ ਤੇ ਇੱਕ ਟਾਈਮ ਟੀਕੇ ਤੇ ਆ।
ਹਾਂਜੀ।
ਇਹ ਤੁਸੀਂ ਜ਼ਰੂਰ ਜਿਹੜਾ ਦੋਸਤੋ ਨੋਟ ਕਰ ਲਿਓ, ਠੀਕ ਹੈ। ਦੋਵੇਂ ਟਾਈਮ ਚਵਾਈ ਆ, ਅੱਠ ਕਿਲੋ ਦੁੱਧ, ਪੰਜਾਂ ਮਹੀਨਿਆਂ ਦੀ ਸੂਈ ਮੰਨ ਕੇ ਸੌਦਾ ਕਰ ਲਿਓ। ਦੂਜਾ ਸੂਆ। ਅੱਗੇ ਬਣੀ ਬੁਣੀ ਹੈਗੀ ਹੈ ਜੀ?
ਨਾ ਬਣੀ ਨਹੀਂ ਜੀ ਹਲੇ।
ਅੱਗੇ ਬਣੀ ਨਹੀਂ ਗੀ, ਅੱਠ ਕਿਲੋ ਦੁੱਧ ਹੀ ਆ ਬਸ, ਠੀਕ ਆ ਜੀ।
ਹਾਂਜੀ ਹਾਂਜੀ।
ਅੱਠ ਕਿਲੋ ਦੁੱਧ ਜਿਹੜਾ ਦੋਸਤੋ ਮੰਨ ਕੇ ਸੌਦਾ ਕੋਈ ਵੀਰ ਕਰ ਲਏ, ਠੀਕ ਆ। ਲਿਆਓ ਵੀਰ ਹਰਦੇਵ ਸਿੰਘ ਇਹਨੂੰ ਵੀ ਤੋਰ ਦਈਏ। ਹਾਂਜੀ ਲੈ ਜੀਏ ਜੀ।
ਠੀਕ ਆ। ਸੋ ਕੱਦ ਕੁੱਦ ਜਿਹੜਾ ਪੂਰਾ ਹੈ, ਠੀਕ ਆ ਜੀ, ਕੱਦ ਪੂਰਾ, ਮੀਡੀਅਮ ਤੋਂ ਜਿਹੜੀ ਤਾਂ ਨੂੰ ਹਾਈਟ ਆ, ਵੱਡੀ ਮੱਝ ਝੋਟੀ ਦੇ ਵਿੱਚ ਜਿਹੜੀ ਤੁਸੀਂ ਇਹਨੂੰ ਕਾਊਂਟ ਕਰ ਲਿਓ। ਤੇ ਥਣ ਭਾਂਡਾ ਜਿਹੜਾ ਬਿਲਕੁਲ ਇੱਕ ਸਾਰ ਪੱਧਰ ਵਿਖਾਣਾ। ਹਰਦੇਵ ਭਾਈ, ਇਹ ਕਿੱਥੋਂ ਕੁ ਤੱਕ ਦੇ ਦਈਏ ਫਿਰ?
ਇਹਦਾ ਭਾਜੀ ਜਾਇਜ਼ ਮੁੱਲ ਹੈ ਜੀ, ਬਵੰਜਾ ਹਜ਼ਾਰ ਰੁਪਈਆ ਮੁੱਲ ਹੈ ਜੀ ਭਾਈ।
ਆ ਹਾਂਜੀ, ਬਵੰਜਾ ਦੇ ਲੈ।
ਹਾਂਜੀ ਹਾਂਜੀ, ਪੂਰੇ ਪੰਜਾਹ ਦੀ ਦੇ ਦਾਂਗੇ,
ਹੂੰ, ਪੰਜਾਹ ਦੇ ਹੋਰ ਕਰ ਦਿਓ,
ਕਰ ਦਾਂਗੇ ਮਾਨਤਾਨ ਭਾਈ।
ਕਰ ਦਿਓ, ਕਰ ਦਿਓ ਜੀ।
ਠੀਕ ਹੈ।
ਲਓ ਜੀ, ਪੰਜਾਹ ਹਜ਼ਾਰ ਦੇ ਵਿੱਚੋਂ ਵੀ ਜਿਹੜਾ ਦੋਸਤੋ ਛੋਟ ਛੱਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ, ਠੀਕ ਆ। ਸੋ ਵੱਡੀ ਕੱਦ ਕਾਠੀ ਦੀ ਆ, ਕੋਈ ਬਣੀ ਨਹੀਂ ਹੈਗੀ, ਠੀਕ ਆ ਜੀ, ਕੋਈ ਵੇਰਵਾ ਨਹੀਂ ਹੈਗਾ ਗਾ ਬਣੀ ਦਾ ਵੀ ਗੱਭਣ ਆ ਜਾਂ ਚੈੱਕ ਪਾਸ ਆ, ਠੀਕ ਆ। ਤੇ ਬਸ ਦੁੱਧ ਥੱਲੇ ਹਾਜ਼ਰ ਆ, ਪੰਜਾਂ ਮਹੀਨਿਆਂ ਦੀ ਸੂਈ ਆ, ਪੰਜਾਹ ਹਜ਼ਾਰ ਦੀ ਜੈਸ ਨੂੰ ਹੋਊਗੀ। ਸੋ ਬਾਕੀ ਆਪਦਾ ਕੋਈ ਵੀਰ ਸੋਚ ਵਿਚਾਰ ਕਰ ਸਕਦਾ ਘਰ ਵਿਜ਼ਿਟ ਕਰਕੇ। ਆ ਜਾਓ ਜੀ, ਇੱਕ ਹੋਰ ਮੱਝ ਆ ਜਿਹੜੀ ਦੋਸਤੋ ਬਿਲਕੁਲ ਇਹ ਵੀ ਵਪਾਰ ਲਾਈਨ ਦੇ ਵਿੱਚੋਂ ਹੀ ਆ। ਤੇ ਇਹਦਾ ਰਿਕਾਰਡ ਹੁਣ ਕੀ ਹੈ, ਸੂਆ ਕਿੰਨਵਾਂ ਕਿ ਸੂਈ ਹੈ ਜੀ?
ਤੇ ਜੇ ਕਸੂਏ ਭਾਈ ਕਹਿੰਦੇ ਕਰਦੇ।
ਤੀਜਾ ਸੂਆ।
ਹਾਂਜੀ,
ਸਮਾਂ ਕਿੰਨਾ ਕੁ ਹੋ ਗਿਆ ਇਹਨੂੰ?
ਸਮਾਂ ਪਤਾ ਨਹੀਂ ਭਾਈ ਕਿੰਨਾ ਹੋਵੇ, ਮੰਨ ਲਓ ਹੁਣ ਇਹ ਦੀਵਾਲੀ ਦੇ ਲਾਗੇ ਜਾ ਕੇ ਕਹਿੰਦੇ ਵੀ ਦੋ ਮਹੀਨੇ ਹੋਣੇ ਇਹਨੂੰ ਲੱਗੀ ਨੂੰ।
ਅੱਛਾ ਜੀ, ਦੋ ਮਹੀਨੇ ਕੰਪਲੀਟ ਉਹਨਾਂ ਬਣਾਏ ਆ ਦੀਵਾਲੀ ਤੇ।
ਹਾਂਜੀ, ਦੀਵਾਲੀ ਤੇ। ਹਾਂਜੀ, ਤੇ ਹੁਣ ਨਾ ਤਾਂ ਅਸੀਂ ਚੈੱਕ ਕਰਾਈ ਜੇ ਤੇ ਪਤਾ ਨਹੀਂ ਸੂਣ ਵਾਲੀ ਹੋਵੇ ਚਾਹੇ ਨਾ ਹੋਵੇ।
ਠੀਕ ਆ ਜੀ, ਸੋ ਠੀਕ ਹੈ। ਚਲੋ ਬਾਕੀ ਜੋ ਅੱਗੋਂ ਵੇਰਵਾ ਪਾਇਆ ਤੁਸੀਂ ਵੀ ਉਹ ਸੇਮ ਹੀ ਪਾਤਾ ਅੱਗੇ, ਠੀਕ ਹੈ।
ਹਾਂਜੀ, ਦੁੱਧ ਸੱਤ ਲੀਟਰ ਇਹ ਥੱਲੇ ਭਾਈ। ਹਾਂਜੀ ਹਾਂਜੀ, ਸੱਤ ਲੀਟਰ ਦੁੱਧ ਆ ਉਹਨਾਂ ਦੇ ਘਰੇ, ਇੱਕ ਟਾਈਮ ਪਹਾੜੇ ਤੇ ਸੀ ਤੇ ਇੱਕ ਟਾਈਮ ਤੇ ਆਪਣੇ ਕੋਲ ਦੋਵੇਂ ਟਾਈਮ ਟੀਕੇ ਤੇ ਮਿਲਦੀ ਹੈ ਜੀ।
ਦੋਵੇਂ ਟਾਈਮ ਟੀਕੇ ਤੇ ਆ।
ਹਾਂਜੀ, ਟੀਕੇ ਤੇ ਜੀ ਸੱਤ ਲੀਟਰ ਦੁੱਧ ਹੈ ਜੀ।
ਠੀਕ ਆ ਜੀ, ਦੁੱਧ ਸੱਤ ਕਿਲੋ ਆ। ਠੀਕ ਆ ਜੀ, ਦੁੱਧ ਸੱਤ ਕਿਲੋ ਦੋਸਤੋ, ਦੋਵੇਂ ਟਾਈਮ ਟੀਕੇ ਤੇ ਆ, ਠੀਕ ਆ। ਇਸ ਦੀਵਾਲੀ ਦੇ ਚਾਹੇ ਇਹਨਾਂ ਦਿਨਾਂ ਦੇ ਵਿੱਚ ਦੋ ਮੰਥ ਜਿਹੜੇ ਆ ਕੰਪਲੀਟ ਹੁੰਦੇ ਆ ਏ ਆਈ ਹੋਈ ਨੂੰ, ਚਾਹੇ ਮਾਲੀ ਤੋਂ ਬਣੀ ਨੂੰ।
ਉਂਝ ਦੇ ਵੀ ਮੰਨ ਲਓ ਚਾਰੇ ਪੈਰ ਧੋਤੇ ਜਿਵੇਂ ਬਿੱਲੀਆਂ ਅੱਖਾਂ ਨੀਲੀ ਜਿਹੀ ਆਉਂਦੀ ਆ।
ਆ ਨੀਲੀ ਦਾ ਪੱਖ ਹੀ ਆ। ਬਾਕੀ ਜਿੱਦਾਂ ਬਾਰਡਰ ਬਿਲਕੁਲ ਜਿਹੜਾ ਦੋਸਤੋ ਹਿੰਦੁਸਤਾਨ ਪਾਕਿਸਤਾਨ ਬਾਰਡਰ ਨਾਲ ਆ, ਪਸ਼ੂ ਜਿਹੜੇ ਇਸੇ ਤਰ੍ਹਾਂ ਦੇ ਬਹੁਤ ਨਿਕਲਦੇ ਆ, ਜਿਵੇਂ ਆਪਾਂ ਬਿਲਕੁਲ ਪਾਕਿਸਤਾਨ ਦੇ ਵਿੱਚ ਪਸ਼ੂ ਦੇਖਦੇ ਆ ਨੀਲੀ ਰਾਵੀ ਦੇ, ਨੀਲੀ ਦੇ।
ਹਾਂਜੀ
ਤੇ ਮੱਝ ਚੰਗੀ ਆ, ਥੋੜ੍ਹਾ ਜਿਹਾ ਕੋਈ ਵੀਰ ਚੰਗੀ ਸਾਂਭ ਸੰਭਾਲ ਕਰ ਲੂਗਾ ਤੇ ਅਗਲੇ ਸੂਏ ਲਈ ਗੱਭਣ ਕਰਾ ਲਓਗੇ, ਜਾਂ ਸ਼ੋਰ ਹੋ ਗਈ ਤੇ ਅੱਗੇ ਕਿਸੇ ਵੀਰ ਦਾ ਕਿਸਮਤ ਆ ਲੱਕ ਆ ਜੇ ਨਿਕਲ ਵੀ ਆਵੇ। ਤੇ ਪਤਲੇ ਪਿੰਡੇ ਦੇ ਵਿੱਚ ਖੋਲ ਕੇ ਵੀ ਦਿਖਾ ਦਈਏ।
ਹਾਂਜੀ ਹਾਂਜੀ
ਚਾਰੇ ਥਣ ਪ੍ਰੋਪਰ ਚੱਲਦੇ ਆ ਜੀ, ਚਾਰੇ ਥਣ ਵਰਦੇ ਆ, ਸੱਤ ਕਿਲੋ ਦੁੱਧ ਦੋਵੇਂ ਟਾਈਮ ਟੀਕਾ, ਠੀਕ ਆ ਜੀ, ਦੋਵੇਂ ਟਾਈਮ ਟੀਕੇ ਤੇ ਮਿਲਦੀ ਆ।
ਹਾਂਜੀ, ਵਧੀਆ ਜੀ ਬਿਲਕੁਲ।
ਤੇ ਕੋਈ ਡੰਗ ਡੁੰਗ ਤਾਂ ਨਹੀਂ ਭੰਨਦੀ ਵੀਰ ਕਿਸੇ ਤਰ੍ਹਾਂ ਕੋਈ?
ਨਾ ਜੀ, ਉਦਾਂ ਹੀ ਮੰਨ ਲਓ ਦੋਵੇਂ ਟਾਈਮ ਜਦੋਂ ਮਰਜ਼ੀ ਟੀਕਾ ਲਾ ਲਓ।
ਠੀਕ ਹੈ ਜੀ, ਆ ਲਓ, ਠੀਕ ਆ। ਸੋ ਮੱਝ ਚੰਗੀ ਆ, ਬਾਕੀ ਰੇਟ ਭਾਅ ਪੜਤਾ ਦੋਸਤੋ ਜੋ ਅੱਜ ਬਿਲਕੁਲ ਸਿਚੁਏਸ਼ਨ ਤੇ ਹੋਊਗਾ ਉਹ ਅੱਜ ਦੇ ਹਿਸਾਬ ਨਾਲ ਤੁਸੀਂ ਮੁੱਲ ਪੁੱਛ ਲਵਾਂਗੇ, ਬਿਲਕੁਲ ਤੁਸੀਂ ਉਹਨਾਂ ਮੁੱਲ ਜਿਹੜਾ ਕਰ ਸਕਦੇ ਜੇ, ਗੱਲਬਾਤ ਕਰ ਲਿਓ, ਠੀਕ ਆ।
ਖਾਸ ਅੱਲਾ ਹੀ ਇਹਦਾ ਭਾਈ।
ਹਾਂਜੀ, ਕਿੰਨਾ ਵੀਰ ਹਰਦੇਵ ਸਿੰਘ ਇਹਦਾ ਮੁੱਲ?
ਇਹਦਾ ਭਾਈ ਜਾਇਜ਼ ਮੁੱਲ ਬਤਾਲੀ ਹਜ਼ਾਰ ਮੁੱਲ ਕਰਦੇ ਜੀ, ਚਾਲੀ ਪੂਰੇ ਦੇ ਦਈਏ,
ਹਾਂਜੀ, ਚਾਲੀ ਦੀ। ਹੋਰ ਵੇਖ ਲਓ, ਕਰ ਲਓ ਜੇ ਕਰਨਾ ਮਾਨਤਨ ਕਰ ਦਈਏ ਹੋਰ।
ਹੋਰ ਦੋ ਹਜ਼ਾਰ ਮਾਨ ਕਰ ਦਾਂਗੇ।
ਅਠੱਤੀ ਦੀ।
ਹਾਂਜੀ,
ਠੀਕ ਹੈ ਜੀ, ਅਠੱਤੀ ਹਜ਼ਾਰ ਦੀ ਦੋਸਤੋ ਲੈਣ ਦੇਣਾ, ਠੀਕ ਆ। ਸੋ ਬਾਕੀ ਆ ਕੰਨ ਥੋੜ੍ਹੇ ਜਿਹੇ ਕੱਟੇ ਆ ਨਾ ਜੀ।
ਪਤਾ ਨਹੀਂ ਕਿਸੇ ਨੇ ਸ਼ੁਰੂ ਤੋਂ ਹੀ ਇਕੱਠੇ ਹੈਗੇ ਵਿਚਾਰੀ ਦੇ।
ਬਿਲਕੁਲ। ਬਾਕੀ ਆ ਫੇਸ ਕੁਆਲਿਟੀ ਵੇਖ ਲਓ ਇੱਕ ਵਾਰੀ ਫੇਰ, ਠੀਕ ਆ ਜੀ। ਅਠੱਤੀ ਹਜ਼ਾਰ ਦੇ ਵਿੱਚ ਸੱਤ ਕਿਲੋ ਦੁੱਧ, ਅੱਗੇ ਨਿਕਲ ਆਵੇ ਕਿਸੇ ਦੀ ਕਿਸਮਤ ਆ।
ਹਾਂਜੀ, ਕਿਸਮਤ ਆ ਜੀ।
ਤੇ ਨੰਬਰ ਆਪਣੇ ਜ਼ਰੂਰ ਬੋਲ ਦਈਏ ਜੀ।
ਨੰਬਰ ਨੜਿਨਵੇਂ ਇਕਤਾਲੀ ਚਾਲੀ ਜ਼ੀਰੋ ਚੌਂਹਠ।
ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਬਾਈ ਹਰਦੇਵ ਸਿੰਘ, ਪਿੰਡ ਡਲੀਰੀ, ਡੱਲ ਪਿੰਡ ਬਿਲਕੁਲ ਨਜ਼ਦੀਕ ਆ, ਜਿੱਥੇ ਤੁਸੀਂ ਖਾਸ ਵਿਜ਼ਿਟ ਕਰਨੀ ਆ, ਠੀਕ ਆ। ਮਾੜੀ ਮੇਗਾ ਪਿੰਡ ਥੋੜ੍ਹੀ ਦੂਰੀ ਤੇ ਆ, ਮਾੜੀ ਉਦੋਂ ਕੇ, ਮਾੜੀ ਕੰਬੋ ਕੇ, ਇਹ ਜਿਹੜਾ ਦੋਸਤੋ ਏਰੀਆ ਇੱਕ ਪਾਸੇ ਆ ਜਾਂਦਾ ਲਹਿੰਦੇ ਵਾਲੇ ਪਾਸੇ ਨੂੰ ਆ, ਠੀਕ ਆ ਜੀ। ਕੋਈ ਵੀਰ ਆ ਰਿਹਾ, ਬਿਲਕੁਲ ਲਹਿੰਦੇ ਵਾਲੇ ਪਾਸੇ ਨੂੰ ਪਿੰਡ ਆ, ਬਿਲਕੁਲ ਖਾਲੜਾ ਵੀ ਥੋੜ੍ਹੀ ਦੂਰੀ ਤੇ ਆ, ਭਿੱਖੀਵਿੰਡ ਵੀ ਕੋਈ ਦਸ ਕਿਲੋਮੀਟਰ ਦੀ ਦੂਰੀ ਹੈਗੀ ਆ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।